ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਵੀ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਕਹਿੰਦੇ ਪੰਜ ਵੱਜ ਗਏ ਆ ਜੀ ਤੇ ਚੱਲਦੇ ਆਪਾਂ ਬਾਜੀ ਤੇ ਪਿੰਡ ਸੁਖਾਨੰਦ। ਤੇ ਕਬੂਤਰ ਕਬੂਤਰੀਆਂ ਦੋ ਛੱਡਣੀਆਂ ਆਪਾਂ, ਉਹ ਤੁਹਾਨੂੰ ਵਿਖਾ ਦਾਂਗੇ। ਤੇ ਛਤਰੀਆਂ ਦੋ ਲੈ ਕੇ ਚੱਲਾਂਗੇ, ਦੋ ਛਤਰੀਆਂ ਦੋ ਵੰਝੀਆਂ। ਤੇ ਕੋਈ ਸਾਹਿਬ ਨੂੰ ਠਾ ਕੇ ਲੈ ਕੇ ਆਉਣਾ ਪੈਣਾ ਅੱਜ ਯਾਰ, ਅੱਜ ਆਇਆ ਨਹੀਂਗਾ ਉਹ। ਤੇ ਠਾਉਣੇ ਚੱਲਦੇ ਆ, ਵੇਹਨੇ ਕਿਵੇਂ ਕਰਦਾ। ਲੋ ਇਹ ਮਹਾ ਠਾਇਆ।
ਹੈਂ?
ਕੀ ਹੋ ਗਿਆ ਜੀ?
ਫਿਲਮ ਸਾਡਾ ਹੈਂ?
ਹੈ ਲੇਟ ਹੋ ਗਿਆ ਅੱਜ।
ਮੈਂ ਉੱਠਿਆ।
ਨਹੀਂ ਆਉਣਾ ਕਿੰਨੇ ਵਜੇ ਸੀ ਤੂੰ?
ਆ ਹੁਣ ਮੈਂ ਤੁਰਨੇ ਲੱਗਾ ਸੀ।
ਨਹੀਂ ਆਉਣਾ ਤਾਂ ਚਾਰ ਵਜੇ ਸੀਗਾ ਤੇ ਪੰਜ ਵੱਜ ਗਏ।
ਹਾਂ, ਤੇ ਹੋਰ ਪਤਾ ਨੀ ਲੱਗਾ ਯਾਰ।
ਕਿਆ ਸੁੱਤੇ ਹੀ ਰਹਿ ਗਿਆ? ਨਹਾ ਗਿਆ ਕਿ ਮੂੰਹ ਧੋਤਾ?
ਹਾਂ, ਮੂੰਹ ਧੋਤਾ ਤੇਰਾ ਨਾ।
ਨਾਤਾ ਨਹੀਂ ਕਿ ਉੱਥੇ ਨਹਿਰ ਨੂਰ ਮਿਲ ਗਈ, ਉਹ ਚ ਮਾਰਨੀ ਚੁੱਭੀ।
ਹਾਂ, ਉਹਦੇ ਚ ਵਾਰ ਜਾਵੇ।
ਜਾ ਲੇਟ ਹੋ ਗਿਆ। ਚਲੋ ਲਓ ਜੀ ਮਿੱਤਰੋ, ਆ ਗਏ ਬਾਜੀ ਦੇ।
ਲਾਈਵ ਬਾਜੀ ਵੀ ਆ।
ਹਾਂ, ਲਾਈਵ ਹੀ ਹੈ ਬਾਜੀ।
ਸੁਖਾਨੰਦ ਲਾਈਵ।
ਇੱਕ ਆ ਬੈਠਾ ਤੇ ਇੱਕ ਆ ਬੈਠਾ। ਤੇ ਲਿਖਾ ਕੇ ਕਬੂਤਰ ਫੇਰ ਆ ਕੇ ਵਿਖਾਉਣੇ ਕਬੂਤਰਾਂ ਦੇ ਰੰਗ ਰੂੰਗ ਵੀ ਆਪਾਂ। ਠੀਕ ਆ ਬਾਕੀ ਬਹਲਾਈ ਨਾ ਚੱਲ ਵਾਲਾ ਇਹਨਾਂ ਨੂੰ।
ਹਾਂ, ਸੈੱਟ ਆ। ਟਾਵਰ ਵੀ ਹੈਗੇ ਆਪਣੇ ਪਿੰਡ ਲਾਗੇ।
ਹਾਂ, ਟਾਵਰ ਵੀ ਆ।
ਅਰੇ ਦੋ ਉਧਰ।
ਉਧਰ ਵੀ ਗਿਆ, ਇੱਥੋਂ ਨਹੀਂ ਜਾਂਦੇ।
ਹਾਂ,
ਲਓ ਜੀ, ਇੱਕ ਤਾਂ ਲਿਖਾਤਾ ਆਪਾਂ।
ਬਾਪੂ ਜੱਟਾ।
ਹੋਰ ਇੱਥੇ ਕੋਲੇ ਖੜ।
ਆਜੋ ਜੀ, ਆਜੋ, ਅੱਗੇ ਆਓ। ਤੂੰ ਆਵਾਜ਼ ਮਾਰ ਲੈ ਯਾਰ, ਸਭ ਵਾਲਾ ਲੈ। ਮਨਦੀਪ ਆ ਲਿਸਟ ਭਰ ਗਈ ਆ ਕਿ ਇਧਰੋਂ ਬਈ?
ਆ ਬਸ ਨੇੜੇ ਹੀ ਆ, ਇੱਕ ਦੋ ਹੋਰ ਨੇ।
ਕਿਹੜਾ ਬਈ ਇਹ? ਕਾਲਾ ਚੀਨਾ। ਆ ਕਾਲੀ ਨਹੀਂ, ਮੇਰਾ ਨਾਂ ਤਾਂ ਬਾਲੀ ਕਾਲੀ ਚੀਨੀ ਸੀ, ਰੋਜੀ ਸੀ ਉਹਦਾ ਪੱਲਿਆਂ ਵਾਲੀ।
ਨਹੀਂ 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 ਨਹੀਂ, ਮੈਂ ਲਿਖੀ ਹੈ, ਮੈਂ ਕਰ ਦਿੰਦੇ ਪੁੱਛੋ।
ਇਹਦੇ ਨਾਲ ਦੀ
ਲੰਡੀ ਕਰ ਦਿੰਦੇ।
ਨਹੀਂ ਨਹੀਂ, ਮੇਰੀ ਗੱਲ ਭੈਣ ਨਾ ਕੰਮ ਤਾਂ ਅੱਗੇ ਨੇ ਪੂਰੇ ਇਹਦੇ।
ਨਹੀਂ ਨਹੀਂ, ਕੱਟਣਾ ਕੁੱਟਣਾ ਕੁਛ ਨਹੀਂ, ਢਿੱਡ ਤੇ ਰੰਗ ਲਾ ਲਾ ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਕਾਲਾ ਕਰ ਦਿੰਦੇ, ਕਾਲਾ ਸਕੈਚ ਦੇ ਦੇ।
ਲਾਲ ਲਾ ਦੇ, ਲਾਲ ਕੰਧ ਆ ਵੇ ਰੰਗ ਪਿਆ ਲਾਲ।
ਜਿਹੜਾ ਲਾਏਗਾ ਮੈਨੂੰ ਲਿਖਾ ਜੀ ਬਸ।
ਆ ਬਈ ਲਾਲ ਹੀ ਲਾ ਦੇ।
ਨਹੀਂ, ਰੰਗ ਪਿਆ ਤਾਂ ਰੰਗ ਲਾ ਲਓ ਘਰੇ ਉੱਥੇ।
ਲਾ ਲਾ
ਜਾਂ
ਉਹ ਰੰਗ ਲਾ ਲਓ ਓਏ।
ਆਵੇ ਪਿਆ ਰੰਗ ਇੱਥੇ ਹੀ ਪਿਆ, ਆਵੇ ਇੱਥੇ ਹੀ ਰੰਗ ਪਿਆ।
ਆ ਹਰਾ ਪਿਆ ਮਾੜਾ ਲਾਲ ਪਿਆ ਗਿਆ ਕਰ ਕਰ
ਪੂਛ ਤੇ ਰੰਗ ਲਾ, ਘੰਟੇ ਲਾ ਦੋ ਯਾਰ, ਉਹ ਕਹੀ ਤਾਂ ਜਾਂਦਾ ਮੈਂ।
ਕੰਡ ਸਹੀ ਆ। ਇੰਨੀ ਕੁ ਘੰਟ ਵੀ ਕਰੀ ਮਾੜੀ ਜੀ। ਜਾਂ ਟਾਬੀਆਂ ਆਇਆ
ਆ ਜਾਂਟਾ ਬੰਬੀਆ ਲੈ ਗਈ ਵੀ ਇੱਕ।
ਤੇ ਟੌਰੀ
ਲਾਉਣੇ ਆ ਉੱਥੇ ਪਾਸੇ ਕਰਕੇ।
ਆਵੇ ਲਾ ਦੇ ਰੰਗ। ਲਾਲ ਕੰਡ ਕਾਲੀ ਟੋਰੀ ਵਾਲਾ ਨਹੀਂ ਨਹੀਂ ਹੈ ਨਹੀਂ ਨਹੀਂ ਹੈ ਨਹੀਂ।
ਹੋਰ ਰੰਗ ਕਿੰਨੇ ਬੋਲ?
ਆਇਆ ਆਇਆ ਕੋਈ ਆ ਵਿੱਚੋਂ ਯਾਰ ਆਪਣੀ ਮਾੜਾ।
ਜਾਂਟਾ ਬੰਬੀਆ।
ਮੈਂ ਕੀ ਕਿਹਾ? ਉਹ ਜਾ ਸਾਲਾ ਤੜਕੋ ਤੜਕੀ ਭੈਣ ਚੋਦ। ਆ ਪੈਂਚਰ ਦਾ ਗੱਲ ਕਰਨਾ ਮੈਂ, ਪੈਂਚਰ ਦਾ ਬਸ। ਮੈਂ ਵੀ ਗਿਆ ਭੈਣ ਚੋਦ। ਮੈਂ ਮੈਂ ਕਿਹਾ ਪੰਪ ਦਾ ਸਾਵਾ ਵਾਲਾ, ਮੈਂ ਕਿਹਾ ਪੰਪ ਕਾਹਤੋਂ ਪੁੱਛਿਆ ਇਹ ਚੱਲਦਾ। ਹੈਲੋ ਹੈਲੋ ਹੈਲੋ, ਉਹ ਡੈਡੀ, ਮੈਂ- ਬਾਜੀ ਤੇ ਆ ਮੈਂ। ਹਾਂ।
ਨੀਲੇ ਵਾਲੇ ਆ ਨੀਲੇ ਵਾਲੇ।
ਹਾਂ ਹਾਂ
ਆ ਆ ਡਾਊਨ
ਲੈ ਮੋਰ ਤਾਂ ਨਹੀਂ ਛੱਡਦਾ
ਕਿਹੜਾ ਮੂਰ ਤੋਂ ਬਗੈਰ ਹੀ ਛੱਡਤਾ ਇੱਕ।
ਨਹੀਂ ਕਰਦਾ।
ਵੇਖਿਆ ਰਾਜਿੰਦਰ ਇਹ ਕਿੱਧਰ ਗਏ? ਜੋਟਾ ਹੀ ਆਊਗਾ ਉਹ, ਦੋਵੇਂ ਇਕੱਠੀਆਂ ਚੜ ਗਈਆਂ।
ਉਵੇਂ ਫਿਰਦਾ ਜਿਵੇਂ ਹਰ ਧੰਨ ਤਵੀਆਂ।
ਕਿਵੇਂ? ਆ ਕੀਪੇ ਦਾ ਛੱਡਤਾ ਏ, ਆਹ ਉੱਡ ਗਿਆ ਕੀਪੇ ਦਾ। ਆਹ ਸਾਤ ਆ ਤੇ ਵਾਲਾ
ਉਹ ਬਹਿ ਗਏ ਨਾ ਪਿੱਪਲ ਤੇ, ਬੱਚੇ ਬਹਿ ਗਏ ਬੱਚੇ।
ਬੱਚਾ, ਕੀਪੇ ਦਾ ਬੱਚਾ ਇੱਕ ਤਾਂ ਆ, ਦੂਜਾ ਆਹ ਛੱਡੂਗਾ ਦੂਜਾ ਵੀ।
ਇਹ ਵੀ ਬੱਚੇ ਹੀ ਆ।
ਹਾਂ, ਉਹ ਸਾਤੇ ਵਾਲਾ ਪੋਟਾ ਵੀ ਕਾਹਨੂੰ ਕੱਢਿਆ ਏ।
ਮੌਜੀ ਆ। ਡਾਉਣਗੇ ਕਿ ਨਹੀਂ? ਬਸ ਮੌਕਾ ਹੈਗਾ ਇੱਕ।
ਲੈ ਇੱਕ ਹੋਰ ਨੀਲੀ ਆ ਗਈ, ਬੱਚਾ ਜਾ ਏ,
ਨੀਲੀਆਂ ਪਤਾ ਕਿੰਨੀਆਂ ਹੋਈਆਂ? ਚਾਰ ਹੋਈਆਂ।
ਬੱਚਾ ਦਾ ਚੱਕ ਯਾ ਗੋਲੀ ਵਾਂਗੂ ਏ। ਆਹ ਦੋ ਹੋਰ ਆ ਗਏ।
ਉਹ ਉਹਦੇ ਖਾ ਨਾਲ ਖੜ ਗਿਆ। ਕੁਲਦੀਪ ਦੀ ਵੀਡੀਓ ਲੈ ਲਈ।
ਸਿਰੰਜ ਚੱਕ ਲਈ, ਸਿਰੰਜ। ਮੈਂ ਨਹੀਂ ਕੁਛ ਚੱਕਿਆ।
ਵਿੱਚ ਪਾ ਦੇ ਉਹਦੇ ਬੋਤਲ। ਛੱਡਤੇ ਜੀ ਕਬੂਤਰ ਬੋਝ।
ਹਾਂਜੀ, ਛੱਡਤੇ।
ਕਿੰਨੇ ਵੇ ਕਬੂਤਰ?
ਕਬੂਤਰ ਸੌ ਤੋਂ ਉੱਤੇ ਫਿਰਦਾ।
ਸੌ ਦੇ ਉੱਤੇ ਆ। ਹੂੰ, ਸਹੀ ਗੱਲ ਆ।
ਤੇ ਬਾਹਰ ਰੋਟੀ ਦਾ ਟਾਈਮ ਹੋਇਆ, ਪਰ ਰੋਟੀ ਛਕਦੇ ਆ।
ਨੱਕ ਵਾਲਾ ਡਾਊਨ।
ਕਿੰਨੇ ਵੱਜ ਗਏ?
ਉਹ ਤਾਂ ਉਹ ਢਿੱਡ ਟੂਸਣ ਵਾਲਾ ਜਿਹੜਾ ਉਹ ਕਿੱਧਰ ਕਿੰਨੀ ਦੂਰ ਆ ਗਿਆ ਹੁਣ ਹਨਾ।
ਕਿੰਨੇ ਵੱਜ ਗਏ?
ਟਾਈਮ ਹੋਏ ਤਾਂ ਸਾਢੇ ਨੌ ਹੋਏ ਆ।
ਬਸ ਰੋਟੀ ਖਾਈਏ।
ਬਾ ਕਬੂਤਰ ਵਾਹ ਉੱਡ ਗਏ ਆ, ਦੋਵੇਂ ਛੱਡਤੇ, ਦੋਵੇਂ ਕਬੂਤਰ ਉੱਚੇ ਹੋ ਗਏ ਤੇ ਬਾ ਬੈਠੇ ਆ ਫੱਟੇ ਦੇ, ਨਜ਼ਾਰਾ ਆਈ ਜਾਂਦਾ ਨਾ।
ਦਸ ਵੱਜ ਗਏ।
ਵੇਨੇ ਕੀ ਬਣਦਾ ਜੁੜਦਾ ਗਾਂ
ਹੈ ਤੇ ਜੋਗ ਤਾਂ ਮਾਰਦੇ।
ਗਾਂ, ਵੇਨੇ ਕੀ ਬਣਦਾ ਜੁੜਦਾ ਕਹਿੰਦੇ।
ਲਾਈਵ ਚੱਲੀ ਜਾਂਦੀ ਅੱਜ ਬਾਜੀ ਪਿੰਡ ਸੁਖਾਨੰਦ
ਹਾਂ, ਸੁਖਾਨੰਦ ਕਬੂਤਰਬਾਜੀ ਲਾਏਗਾ।
ਜ਼ਿਲ੍ਹਾ ਮੋਗਾ।
ਕਬੂਤਰਬਾਜੀ ਲਾਈਵ, ਸਟਾਰ ਕਬੂਤਰਬਾਜੀ ਤੇ ਆ। ਆ ਕਬੂਤਰ ਵੀ ਉੱਧਰ ਗਿਆ ਏ।
ਹਾਂ, ਇਹ ਪੂਛ ਤੇ ਬਗਲ ਜੀ ਵਾਲਾ।
ਇੱਕ ਸ਼ੌਂਕ ਕਬੂਤਰਬਾਜੀ ਦਾ ਮਿੱਤਰਾਂ, ਸ਼ੌਂਕ ਹਥਿਆਰਾਂ ਦਾ।
ਭੱਜੀ ਰੋਟੀ ਰਾਟੀ ਖਾ ਕੇ ਤੇ ਹੁਣ ਵਿਹਲੇ। ਆਹ ਕੱਪ ਪਏ ਆ, ਆਹ ਕੱਪ ਦੇਣੇ ਆ ਹਨਾ, ਆਹ ਦੇਣੇ ਨਾ ਕਵਾਲੇ ਕੱਪ।
ਹਾਂ, ਉਹ ਪਹਿਲਾ ਕੱਪ ਆਪਣਾ ਹੀ ਹੈਗਾ, ਪਹਿਲੇ ਨੰਬਰ
ਹਾਂ, ਸਾਰਿਆਂ ਨਾਲੋਂ ਉਚਲਾ ਉਹ ਉੱਤੇ ਪਿਆ ਜਿਹੜਾ ਆਪਣਾ ਹੀ ਆ ਉਹ।
ਪਹਿਲੇ ਤਿੰਨੇ ਆਪਣੇ ਕੋਲੇ ਹੀ ਆਉਣੇ ਆ।
ਹਾਂ, ਆਹ ਸਕੂਟਰੀ ਦੇਣੀ ਆ ਤੇ ਫਰਿੱਜਾਂ ਜੇ ਘਰੇ ਪੰਗਾਣੀਆਂ ਤੇ ਜਾ ਕੇ ਹੁਣ ਯਾਰ ਇੱਧਰ ਪੈਨੇ ਆ ਝੱਟ, ਨਾਲੇ ਫੋਨ ਚਾਰਜ ਕਰ ਲੈਨੇ ਆ ਤੇ ਨਾਲੇ ਪੈ ਜਾਂਦੇ ਆ। ਲਓ ਜੀ ਮਿੱਤਰੋ, ਇੱਕ ਤਾਂ ਗਈ ਆ ਫਿਰਦੀ ਨਾਲ ਦੇ ਪਿੰਡ
ਨਾਲੀ ਦੇ ਆ ਗਈ ਵਿੱਚ।
ਬਾਂਦਰ।
ਬਾਂਦਰ ਪਿੰਡ ਆ। ਤੜਕੇ ਆ ਗਏ ਸੀਗੇ, ਘੱਟੋ ਘੱਟ ਕਿੰਨੇ ਕਬੂਤਰ ਆ ਗਏ?
ਦਸ।
ਪੰਜ ਪੰਜ ਤਾਂ ਇੱਥੇ ਹੀ ਫਿਰਦੇ ਆ।
ਨਹੀਂ, ਪੰਜ ਤੋਂ ਉਹ ਨਿਕਲੇ ਵੀ ਆ।
ਸੌ ਨੱਬੇ ਕਬੂਤਰ ਸੀ, ਇੱਕ ਘੱਟ, ਤੇ ਕਬੂਤਰ ਰਹਿ ਗਏ ਸਾਰੇ ਤੀਹ ਚਾਲੀ ਉੱਥੇ।
ਹਾਂ, ਬਾਕੀ ਸਾਰੇ ਭੱਜ ਭਜਾ ਗਏ ਤੇ ਇੱਕ ਤਿੰਨ ਸੀ ਆਪਣੇ, ਦੋ ਸ਼ਾਮ ਵਾਲਾ,
ਹਜੇ ਇੱਕ ਆਪਣੀ ਫਿਰਦੀ ਆ, ਇੱਕ ਕਿਸੇ ਦਾ ਨਾਲ
ਇੱਕ ਆ ਇਹਨਾਂ ਦਾ ਆਪਣਾ ਹੀ ਇਹ ਵੀ,
ਆ ਕਾਲੇ।
ਤੇ ਇੱਕ ਆਪਣੀ ਆ ਗਈ ਬਈ। ਇੱਥੋਂ ਬਹਾ ਕੇ ਲੈ ਜਾਏ, ਕੋਈ ਨਹੀਂ, ਇੱਥੋਂ ਨਹੀਂ ਹਿੱਲੀ ਕੁਦਰੀ ਬਾਹਰ ਡੈਂ ਦੀ ਆਈ ਵੀ ਆ ਤੇ ਇੱਥੋਂ ਨਹੀਂ ਹਿੱਲੀ ਤੇ ਇੱਥੇ ਆਪਾਂ ਹੱਥ ਨੇ ਬਹਾ ਕੇ ਇੱਥੋਂ ਹੀ ਲੈ ਜਾਣੀ ਆ ਤੇ ਆਪਾਂ ਹੋਰ ਕਿਤੇ ਵੇਖ ਲਾਂਗੇ।
ਹੋਰ ਕਿਤੇ ਵੇਖ ਲਾਂਗੇ। ਹਾਂ।
ਫਿਰਦੀ ਆ ਨਾ ਕਿੰਨੇ, ਘੱਟੋ ਘੱਟ ਚਾਰ ਪੰਜ ਕਬੂਤਰ ਆਏ ਫਿਰਦੇ ਇੱਥੇ।
ਹੂੰ ਤਾਪ ਟੈਂਪਰੇਚਰ ਬਹੁਤ ਹੋ ਗਿਆ, ਛਤਰੀ ਵੀ ਨਹੀਂ ਲੱਗੀ ਪਿੰਡ ਜਾਵੇ।
ਕਿੰਨਾ ਆ ਗਿਆ? ਹਾਂ, ਗੇੜੇ ਬਣ ਜਾਣਗੇ ਅੱਜ ਨਾ।
ਇਹਦੇ ਛਤਰੀ ਹੁੰਦੇ ਆ ਗੇੜੇ ਡਾਈ ਸਮਝ ਲਓ ਇੱਕ ਹਿਸਾਬ ਦੀ ਇਹਦੀ ਸਾਡੀ ਘਰ ਦੀ।
ਹਾਂ, ਬਾ ਇੱਥੋਂ ਭਾਈ ਦੀ ਨੀ ਕਬੂਤਰੀ, ਇੱਥੇ ਪਿੰਡ ਇਹ ਵੀ ਤਗੜਾ, ਉੱਥੋਂ ਔਰ ਊਰ ਨਾ ਆ ਗਈ ਯਾਰ। ਵੇਖੋ ਹੁਣ ਕਬੂਤਰ ਮਾਨ ਦਾ ਆਪਾਂ ਨੂੰ ਕੀ ਪਤਾ ਹਨਾ।
ਹੂੰ
ਆ ਗਿਆ ਇੱਥੇ ਨਾਲ ਦੇ ਪਿੰਡ ਤੇ ਫਿਰਦਾ ਇੱਥੇ, ਤੇ ਇੱਥੇ ਜਾਂ ਉਹਨੂੰ ਪਹਿਲਾਂ ਪਾਉਣਾ ਪੈਣਾ ਜਾਂ ਤੈਨੂੰ ਛੱਡਣਾ ਪੈਣਾ ਕੋਈ ਸਾਹਿਬ ਇੱਥੇ।
ਹਾਂ, ਇੱਕ ਸਾਡੇ ਕਬੂਤਰ ਡਰਦੇ ਬਹੁਤ ਆ। ਉਥੇ ਇੱਕ ਮਾਤਾ ਦਾ ਮੰਦਿਰ
ਹਾਂ,
ਤੇਰੇ ਤੋਂ ਤੇਰੇ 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 ਤੋਂ ਬਿਨਾਂ ਬੇ ਤੇਰੇ ਤੋਂ ਬਿਨਾਂ ਬਹਿੰਦੀ ਨਹੀਂ ਆ।
ਸੀ ਸਾਹਮਣੇ, ਉਹਦੇ ਡਰ ਗਈ ਝੰਡਿਆਂ ਦਾ।
ਹਾਂ, ਤੈਨੂੰ ਭਾਉਣੀ ਪੈਣੀ ਫਿਰ, ਅਸੀਂ ਉੱਥੋਂ ਲੱਭਾਂਗੇ।
ਇੱਕ ਸਾਡੀ ਨੀਵੀਂ ਆ, ਇੱਕ ਸਾਡੀ ਨੀਵੀਂ ਰਹਿੰਦੀ, ਉਹ ਫਿਰਦੀ ਆ।
ਤੇਰੇ ਨਾਲ
ਹਾਂ, ਇਹ ਉੱਤੀ ਛੱਤ ਦੀ ਸੀਗੀ ਤੇ ਇਹ ਸਾਲੀ ਦੁਬਾਰਾ ਆਈ।
ਤੇਰੇ ਨਾਲ ਮੋਹ ਪਿਆਰ ਬਾਹਲਾ ਇਹਦਾ।
ਬਾਲੇਗਾ ਨਾ?
ਹਾਂ
ਨਹੀਂ ਛੱਡਦਾ, ਛੱਡਦਾ ਨਹੀਂ। ਕਿਹੜਾ ਬੰਦਾ ਕਹਿੰਦੇ ਇਹ ਬਹਾ ਕੇ ਲੈ ਜਾਓ ਜੀ,
ਹਾਂ, ਉਹ ਸਾਹਮਣੇ ਵਾਲੇ ਘਰ ਵਾਲੇ ਵਿਚਾਰੇ ਉਹ ਵੀ ਤਾੜ ਤੂੜ ਗਏ ਆਪਦੇ ਬੱਚੇ ਬੁੱਚੇ।
ਫਿਰ ਬਹਾ ਕੇ ਲੈ ਜਾ। ਮੈਂ ਕਿਹਾ ਬਈ, ਕਹਿੰਦੇ ਬਈ ਬਹਾ ਕੇ ਲੈ ਜਾਓ ਜੀ। ਮੈਂ ਕਿਹਾ ਯਾਰ ਜਦ ਮੈਂ ਕਿਹਾ ਛੱਡਦੇ ਹੀ ਨਹੀਂ ਅਸੀਂ।
ਛਤਰੀਆਂ ਵੀ ਲਾ ਕੇ ਇੰਨੇ ਸਿਆਣੇ ਬੰਦੇ ਆ, ਛਤਰੀਆਂ ਵੀ ਲਾ ਕੇ ਇੰਨੇ ਸਿਆਣੇ ਬੰਦੇ ਆ।
ਹਾਂ, ਮੈਂ ਕਿਹਾ ਸਾਨੂੰ ਅੱਧੀ ਰਾਤ ਜੇ ਛੱਡਦੇ ਨਹੀਂ ਅਸੀਂ ਇੱਥੇ, ਬਹਾ ਕੇ ਜਾਵਾਂਗੇ ਜੇ ਇੱਥੇ ਫਿਰਦੀ ਰਹੀ ਤਾਂ।
ਹੂੰ
ਕਿਉਂ ਗਵਾਲੇ,
ਨਹੀਂ
ਹੂੰ
ਛੱਡਣ ਵਾਲੀ ਹੈਗੀ ਇਹ?
ਸਹੀ ਹੈ, ਸਹੀ ਹੈ, ਨਹੀਂ ਛੱਡਣਾ ਜੀ, ਹੋਰ ਕਿਤੇ ਛੱਡਾਂਗੇ ਬਾਜੀ ਆਪਾਂ।
ਹਾਂ, ਹੋਰ ਕहीं ਛੱਡਾਂਗੇ ਜੇ ਇੱਥੇ ਬਹਿ ਗਈ ਨਾ ਤੇ ਬਰਕੰਦੀ ਛੱਡਾਂਗੇ ਇਹਨੂੰ ਫਿਰ। ਕੁਛ ਨਹੀਂ ਹੁੰਦਾ, ਕਬੂਤਰ ਹਿੱਲ ਹੀ ਜਾਂਦਾ ਨਾਲ ਦੇ ਪਿੰਡੋਂ, ਇੱਥੋਂ ਨਾ ਹਿੱਲੇ ਯਾਰ, ਹਨਾ ਕੋ ਕੋਈ ਸਾਹਿਬ,
ਹਾਂ,
ਕੁਛ ਤਾਂ
ਹਨਾ ਕੁਝ।
ਉਦੋਂ ਹਵਾ ਜਿਹੀ ਤਾਂ ਆ ਗਈ।
ਵੇਖੋ ਹੁਣ ਕੀ ਪਤਾ ਹਵਾ ਤੇ ਆਈ ਕਿ ਇਹਦੇ ਮਨ ਦਾ ਨਹੀਂ ਪਤਾ, ਪਿੰਡ ਨਹੀਂ ਪਸੰਦ ਆਇਆ ਨਾ।
ਪਿੰਡ ਨਹੀਂ ਪਸੰਦ ਆਇਆ, ਪਿੰਡ ਨਿੱਕਾ ਨਾ ਆਪਣਾ ਵੀ ਏਡਾ ਕਿ ਡੋਲ ਆ, ਉਹ ਬਾਹਲਾ ਤਗੜਾ ਡਬਲ ਬਣਾ ਗਿਆ ਉਹ।
ਹਾਂ, ਉਹ ਬਾਹਲਾ ਵੱਡਾ ਪਿੰਡ ਸੀ, ਸ਼ਹਿਰ ਹੀ ਬਣ ਗਿਆ ਤਾਂ।
ਉਹ ਆਂਹਦੀ ਮੈਨੂੰ ਕਿੱਥੇ ਛੱਡਤਾ,
ਐਂ ਤਾਂ ਹੁਣ ਕਬੂਤਰ ਹੀ ਨਹੀਂ ਦੀਂਦੇ, ਕਿੱਧਰ ਗਏ?
ਵੇਖਾਂ ਕਿੱਧਰ ਗਏ, ਉੱਚੇ ਸੀ ਕਿਹਦਾ
ਮੈਂ ਕਿਹਾ ਜਹਾਜ਼ ਹੀ ਆ ਗਿਆ ਵਾ ਕਬੂਤਰ ਆਲਾ ਜਹਾਜ਼।
ਕਿੱਧਰ ਗਏ ਇਹ?
ਦੋਵੇਂ ਨਹੀਂ ਦੀਂਦੇ ਉਹ ਸਾਲੇ।
ਤਿੰਨੇ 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 ਨਹੀਂ ਦੀਂਦੇ।
ਤਿੰਨ ਤਿੰਨ ਫਿਰਦੇ ਨਾ ਇੱਥੇ ਬਾਜੀ ਤੋਂ ਆਏ,
ਹਾਂ,
ਵਿੱਚ ਦੋ ਤਿੰਨ ਭੱਜ ਗਏ ਨਾ ਨਾਲ ਦੇ, ਜਿਹੜਾ ਭੱਜਣਾ ਹੁੰਦਾ ਇਹਨੇ ਭੱਜ ਜਾਣਾ ਸੀ ਹੁਣ ਨੂੰ ਇੱਥੋਂ।
ਟੂਸੇ ਤੇ ਬਗਲ, ਟੂਸਾ ਤੇ ਬਗਲ ਵਾਲਾ ਭੱਜ ਗਿਆ।
ਹਾਂ, ਹੋ ਗਿਆ ਘੰਟਾ ਉਰੀ ਵਾਲੇ ਫਿਰਦੇ ਆ ਗਏ।
ਹੈਂ, ਹਾਂ,
ਉਹ ਖੜੇ ਰੱਬ ਚ ਆ ਆਉਂਦੇ ਦੋਵੇਂ,
ਇਹ ਤਾਂ ਹਰੀ ਲਾਲ ਬਗਲ ਵਾਲਾ ਇੱਕ ਦਾ।
ਉਹ ਟੌਰੀ ਵਾਲਾ ਆ ਗਿਆ,
ਇੱਕ ਆਪਣੀ ਆ ਆ ਫਿਰਦੀ,
ਉਹ ਤਿੰਨੇ ਹੀ ਆ ਗਿਆ ਵਾ।
ਬੈਠ ਟੌਰੀ।
ਤਿੰਨੇ ਆ ਗਏ, ਤਿੰਨੇ। ਇੱਕ ਆ ਗਏ ਚਿੱਟੇ ਬੱਦਲਾਂ ਦੇ ਦੋਵੇਂ।
ਹਾਂ,
ਫੋਕਸ ਨਹੀਂ ਹੁੰਦਾ ਕੈਮਰੇ ਵਾਲਾ, ਕੈਮਰਾ ਆਪਣਾ ਛੋਟਾ।
ਗੁਰੀ ਦਾ ਹੋਊਗਾ ਫਿਰ।
ਹਾਂ,
ਡਰੋਨਾ ਲਿਆਉਣਾ ਨਾਲ।
ਡਰੋਨ ਡਰੋਨ ਨਾਲ ਵਿਖਾ ਦੇਣਾ ਹੀਗਾ। ਉੱਚੇ ਬਹੁਤ ਖੜੇ ਉੱਚੇ ਕਬੂਤਰ, ਪਰ ਹੈਗੇ ਤਿੰਨ ਹੀ ਆ, ਉੱਚੇ ਬਹੁਤ ਆ।
ਆਹ
ਚੱਲ ਗਏ ਹੁਣ ਆਪਾਂ ਉੱਥੇ ਬਾਜੀ ਤੇ ਹੀ।
ਚੱਲ ਆ ਜਾ ਯਾਰ, ਚੱਲ ਗਏ।
ਚਲੋ ਯਾਰ, ਪਿੰਡ ਵਾਂਗੂ ਹੀ ਉੱਡੀ ਜਾਂਦੀ ਇਹ ਤਾਂ ਬਈ, ਤਿੰਨੇ ਇਕੱਠੇ ਹੀ ਫਿਰਦੇ। ਉਹਨਾਂ ਨੂੰ ਐ ਸਾਨੂੰ ਇੱਥੇ ਹੀ ਛੱਡਤਾ ਬਾਜੀ, ਉਹਨਾਂ ਨੂੰ ਤਾਂ ਲੱਗਣਾ ਹੀ ਆ, ਬਗਾਨੇ ਪਿੰਡੋਂ ਆਏ ਸਾਡੇ ਕੋਲੋਂ ਹੈਂ।
ਹਾਂ,
ਸਾਨੂੰ ਕੀ ਹੋ ਗਿਆ ਬਾਹਰ?
ਚਲੋ ਚੱਲ ਗਏ ਹੁਣ, ਹੱਥ ਨੇ ਬਾਵਾਂਗੇ ਛਤਰੀ ਹੱਥ ਨੇ ਲਿਆਵਾਂਗੇ ਨਾ ਇੱਥੇ।
ਹੋਰ ਚੱਲ। ਹੂੰ,
ਹੁਣ ਹੋ ਗਏ ਫੇਰ ਪਿੰਡ ਨੂੰ ਰਵਾਨਾ, ਬਾਜੀ ਵਾਲੇ ਪਿੰਡ ਨੂੰ।
ਦੂਜੀ ਵੇਹਨੇ ਆ।
ਦੂਜੀ ਵੇਹਣੇ ਹੁਣ ਜਾ ਕੇ ਉੱਥੇ। ਲਾਈਵ ਚੱਲੀ ਜਾਂਦਾ, ਲਾਈਵ ਦੇ ਆਨੰਦ ਮਾਰ ਰਹੇ ਆ ਨਾ।
ਲਾਈਵ ਦਾ ਨਾਮ ਆ ਪਿੰਡ ਦਾ ਸੁਖਾਨੰਦ ਸਟਾਰ ਕਬੂਤਰ ਕਲੱਬ
ਸੁਖਾਨੰਦ ਪਿੰਡ ਆ, ਲਾਈਵ ਸਟਾਰ ਕਬੂਤਰ ਬਾਜ ਇੱਥੇ ਆ।
You.
ਲਓ ਜੀ, ਡੇਢ ਘੰਟਾ ਰਹਿ ਗਿਆ ਬਈ ਤੇ ਕੋਠੀ ਤੇ ਆ ਗਏ ਸੀ ਆਪਾਂ। ਬਹੁਤ ਕਬੂਤਰ ਬੈਠੀ ਜਾਂਦੇ ਯਾਰ, ਉਹ ਲਾਈਵ ਚੱਲੀ ਜਾਂਦਾ ਉੱਥੇ ਆਹ ਕੋਠੀ ਤੇ। ਤੇ ਆਪਾਂ ਹੁਣ ਦੂਜੀ ਕਬੂਤਰੀ ਵੇਖ ਕੇ ਆਉਣੇ ਆ। ਸਾਢੇ ਚਾਰ ਹੋ ਗਏ ਆ ਤੇ ਉਹਨੂੰ ਭੜਕਾ ਕੇ ਬਹਾ ਲਾਂਗੇ ਯਾਰ, ਜੇ ਬਹਿੰਦੀ ਹੋਈ ਤਾਂ, ਤੇ ਨਾ ਬੈਠੀ ਤੇ ਸਾਢੇ ਪੰਜ ਫੇਰ ਇੱਥੇ ਆ ਜਾਣਾ ਆਪਾਂ। ਕਬੂਤਰੀ ਆਪਣੀ ਇੱਕ ਫਿਰਦੀ ਆ। ਕਿੱਧਰ ਗਈ ਕਬੂਤਰੀ ਆਪਣੀ?
ਆ ਇੱਧਰ ਇਹਨਾਂ ਚ ਆਉਂਦੀ ਹੋਊਗੀ। ਚਾਰ ਟੋਲੀ ਜੀ ਸੀਗੀ, ਟੋਲੀ ਚ।
ਚਾਰ ਤਾਣੇ 'ਚ ਸੀ ਨਾ, ਚਾਰਾਂ 'ਚ।
ਹਾਂ,
ਉਹ ਆ ਗਏ ਚਾਰੇ, ਉਹ ਉਹ ਆ ਗਏ ਚਾਰੇ।
ਹੂੰ,
ਉਹ ਹਨਾ, ਇੰਨਾ ਜਾ ਕਬੂਤਰੀ।
ਹਾਂ, ਉਹ ਰਹੀ ਆ, ਉਹ ਵਿਚਾਲੇ ਉਹ ਚੜੀ ਜਾਂਦੀ ਉਹ ਵਿਚਾਲੇ ਬਾਈ ਨੂੰ
ਹਾਂ, ਉਹ ਉਹ ਵਿਚਾਲੇ ਫਿਰਦੀ, ਵਿਖਾ ਦੇ। ਆਹ ਕਬੂਤਰ ਫਿਰਦੇ,
ਬਾਈ ਉਹ ਟੋਲੀ ਚ ਆ ਗਈ। ਚੰਗਾ ਹੀ ਚੱਲੇ ਹੁਣ, ਚੱਲ।
ਕਬੂਤਰ ਘੱਟੋ ਘੱਟ ਫਿਰਦੇ ਆ ਬਈ ਪੰਜਾਹ ਕਬੂਤਰ ਬਹੁਤ ਬੈਠੀ ਜਾਂਦੇ ਯਾਰ, ਗਰਮੀ ਬਹੁਤ ਆ। ਤੇ ਆਪਣੀ ਇੱਕ ਤੁਰ ਗਈ ਸੀ ਤੇ ਇੱਕ ਅਜੇ ਫਿਰਦੀ ਬਈ, ਸਾਢੇ ਚਾਰ ਹੋ ਗਿਆ।
ਆਓ ਇੱਕ ਆਪਣੀ ਉਹ ਚੱਕਰ ਮਾਰੀ ਜਾਂਦੀ ਉਹ
ਹਾਂ, ਕਿੱਥੇ ਆ? ਆ ਗਈ।
ਆਵੇ ਚੜੀ ਜਾਂਦੀ ਆ ਉਹ ਵੇ, ਆਵੇ ਚੜੀ ਜਾਂਦੀ ਆ ਉਹ ਬਾਈ ਦੇ ਨਾਲ।
ਹਾਂ ਹਾਂ, ਬਸ ਜਾਊਗੀ ਉਹਨਾਂ ਨਾਲ ਹੀ ਤਾਂ। ਤੇ ਚੱਲ ਆ ਚੱਲ ਗਏ ਆਪਾਂ ਦੂਜੀ ਕਬੂਤਰੀ ਵੇਖ ਆਗੇ ਦੂਜੇ ਪਿੰਡ ਜਾ ਕੇ। ਲਓ ਜੀ ਮਿੱਤਰੋ, ਨਾਲ ਦੇ ਕਬੂਤਰੇ ਸਾਰੇ ਬਹਿ ਗਏ ਤੇ ਇਹ ਫਿਰਦੀ ਨਾਲ ਦੇ ਪਿੰਡ ਆ ਆਉਂਦੀ। ਤੇ ਕੋਈ ਸਾਹਿਬ ਭੜਕਾਈ ਜਾਂਦੇ ਆ। ਉਹ ਕਬੂਤਰੀ ਨੇ ਸ਼ਰੀ ਤਾਂ ਵੇਖ ਲਈ ਆ, ਆ ਜੂਗੀ ਮੇਰੇ ਹਿਸਾਬ ਚ ਤਾਂ। ਆ ਆਉਂਦੀ ਉੱਥੇ ਵਧੀਆ ਟਾਈਮ ਕਰਨਾ, ਠੱਪੇ ਮਾਰਦੀ ਫਿਰਦੀ ਕਬੂਤਰੀ ਯਾਰ। ਚੱਲ ਜਦੋਂ ਬਹਿੰਦੀ ਆ ਤੇ ਵਿਖਾਉਣੇ ਤੁਹਾਨੂੰ, ਬਹਿ ਜੂਗੀ ਕਬੂਤਰੀ ਆਪਣੀ, ਚੜ ਜੂਗੀ ਟਾਂਗੀ। ਲਓ ਜੀ, ਨਹੀਂ ਬੈਠੀ ਮਿੱਤਰੋ ਕਬੂਤਰੀ ਆਪਣੀ ਇਹ ਵਾਲੀ ਦਾ। ਤੇ ਫੇਰ ਬਾਜੀ ਵਾਲੇ ਪਿੰਡ ਤੇ ਮਿੰਟ ਰਹਿ ਗਏ ਦਸ ਬਈ, ਕਬੂਤਰ ਫਿਰਦੇ ਆ ਜੇ ਚਾਲੀ ਪੰਤਾਲੀ ਕਬੂਤਰ ਫਿਰਦੇ ਆ। ਤੇ ਆਪਣੀ ਕਬੂਤਰੀ ਬਹੁਤ ਸੋਹਣੀ ਫਿਰਦੀ, ਉੱਚੀ ਖੜੀ ਆ ਯਾਰ ਅਜੇ। ਦੇਖੋ ਵੀ ਰਾਤ ਨੂੰ ਮੁਸ਼ਕਲ ਹੀ ਬੈਠੇ ਹਨਾ। ਤੇ ਭਾਅ ਦਾ ਲਾਵਾਂਗੇ ਛਤਰੀਆਂ ਦੋ ਆ, ਕੋਈ ਹਿਸਾਬ ਨਾਲ ਆ ਯਾਰ, ਕਬੂਤਰ ਕਿਵੇਂ ਨਾ ਬੈਠਣਾ ਨਾ
ਹਾਂ।
ਲੱਭਾਂ ਕੋਈ ਨਾ। ਕਬੂਤਰ ਬਹਿ ਜੂਗੀ, ਉਹ ਬਹਿ ਜੂਗੀ, ਉਹ ਛਰੀ ਦੀ ਮਿੱਠੀ, ਇਹ ਨਹੀਂ ਬਹਿੰਦੀ ਯਾਰ, ਇਹ ਫਿਰਦੀ ਆ ਤੇ ਫਿਰਦੀ ਛੱਡ ਆਂਦੀ ਆ। ਆਪਾਂ ਕੇਰਾਂ ਦਾ ਉਹ ਕਬੂਤਰੀ ਪਾਉਣੇ ਆ, ਆਪਾਂ ਫੇਰ ਵੇਖਾਂਗੇ ਇਹਦਾ। ਤੇ ਕੇਰਾਂ ਚੱਲਦੇ ਬਾਜੀ ਤੇ ਫੇਰ ਵਿਖਾਉਣੇ ਆ। ਲਓ ਜੀ ਮਿੱਤਰ, ਹੋ ਗਈਆਂ ਵਧਾਈਆਂ, ਛਤਰੀਆਂ ਲੱਗ ਗਈਆਂ। ਤੇ ਆਹ ਆਉਂਦੀ ਕਬੂਤਰੀ ਆਪਣੀ, ਆਹ ਆਉਂਦੀ ਆਹ ਜੋਟੇ ਨਾਲ ਉਰਲੀ ਪਾਸੇ। ਲਓ ਜੀ, ਵਧਾਈਆਂ ਹੋ ਗਈਆਂ, ਦੂਸਰ ਚ ਆ ਗਈ ਕਬੂਤਰੀ ਆਪਣੀ। ਇੱਕ ਛਰੀ ਆਪਣੀ ਇੱਥੇ ਲੱਗੂ, ਇੱਕ ਪਰੇ ਲੱਗੀ ਵੀ ਆ। ਆਹ ਸਪੀਕਰ ਲੱਗੇ ਵੇ ਆ ਤੇ ਟਾਵਰ ਭਰਿਆ ਪਿਆ। ਹਾਏ ਉੱਚੀ ਫਿਰਦੀ, ਸਾਰੇ ਕਬੂਤਰਾਂ ਨਾਲੋਂ ਉੱਚੀ ਆ ਕਿ ਨਾ ਕਬੂਤਰੀ। ਓਏ ਕੱਸ ਲਈ ਪੂਰੀ ਐ, ਥੱਲੇ ਆ ਜਾਂਦੀ ਆ ਇਹ। ਇੱਥੇ ਆ ਆਉਂਦੀ ਬਈ, ਆ ਆਉਂਦੀ ਆਪਣੀ ਕਬੂਤਰੀ ਗਾਂ ਵਾਲੀ, ਆ ਆਉਂਦੀ। ਚੱਲ ਟੂਸਾ, ਬਹੁਤ ਸੋਹਣੀ ਫਿਰਦੀ ਯਾਰ ਕਬੂਤਰੀ ਹਜੇ ਵੀ। ਵਾਹਿਗੁਰੂ ਮਿਹਰ ਕਰੇ, ਚੜ੍ਹ ਜੇ ਕਿਤੇ ਢਾਂਗੀ, ਚੱਬ ਕੱਢ ਦੂ ਕੱਲ ਨੂੰ ਫੇਰ। ਚਲੋ ਜੀ, ਹੋ ਗਈ ਆਪਣੀ ਢਾਂਗੀ ਖੜੀ। ਲਓ ਜੀ ਮਿੱਤਰ, ਕਬੂਤਰੀ ਬਹਾ ਲਿਆਂਦੀ ਆਪਾਂ, ਉਹ ਵੀ ਦੂਜੀ ਵੀ ਤੇ ਦੂਜੀ ਵੀ ਬਹਿ ਗਈ, ਦੋਵੇਂ ਬਹਿ ਗਏ। ਆਹ ਡੋਰ ਵਾਲਾ, ਆਹ ਕਬੂਤਰੀ ਜਿਹੜੀ ਭੱਜ ਗਈ ਸੀ ਉਹ ਆ, ਤੇ ਹੁਣ ਭਾ ਕੇ ਲੈ ਕੇ ਆਂਦੀ, ਬਾਜੀ ਨਿਬੜ ਗਈ ਆ। ਤੇ ਦੂਜੀ ਭਾਲੀ ਆਪਾਂ ਤੇ ਉਹ ਵਿਖਾਉਣੇ ਤੁਹਾਨੂੰ। ਆਹ ਮੋਹਰ ਲੱਗੀ ਆ, ਹੁਣ ਭਾ ਕੇ ਲੈ ਕੇ ਆਈ ਦੂਜੇ ਪਿੰਡੋਂ।
ਲੋ ਜੀ ਮਿੱਤਰੋ, ਆ ਗਏ ਘਰੇ ਆਪਾਂ ਤੇ ਡੋਰ ਵਾਲਾ ਕਬੂਤਰ ਹੀ ਛੱਡਤਾ। ਮਤਲਬ ਪਾਣੀ ਪੂਣੀ ਪੀਂਦਾ ਨਾ ਵਿਚਾਰਾ, ਆਵੇ ਪਾਣੀ ਪੀ ਜਾਂਦਾ। ਤੇ ਕਬੂਤਰੀ ਵੀ ਲਿਆ ਕੇ ਇੱਧਰ ਛੱਡਤੀ ਤੇ ਇੱਕ ਆਪਣੀ ਥੱਲੇ ਆ ਜਿਹੜੀ ਹੀ ਸਜਾਈ ਆ। ਤੇ ਆ ਜਿਹੜੀ ਕੱਟੀ ਗਈ ਸੀ ਇਹ ਸਾਢੇ ਸੱਤ ਵਜੇ ਢਾਂਗੀ ਚੜੀ ਵੀ ਨਾਲ ਦੇ ਪਿੰਡ ਜਾ ਕੇ, ਨਾਲ ਦੇ ਪਿੰਡ ਨੂੰ ਸਾਢੇ ਸੱਤ ਵਜੇ ਭਾਈ ਇਹ ਕਬੂਤਰੀ। ਤੇ ਛੱਡਾਂਗੇ ਆਪਾਂ ਇੱਕ ਬਾਜੀ ਹੋਰ ਇਹਨੂੰ, ਆਏਂ ਢਲਦੇ ਆਪਾਂ ਇੱਕ ਹੋਰ ਬਾਜੀ ਵੇਖਾਂਗੇ ਇਹਦੇ ਨਾਲ। ਲੈ ਇਹਨੂੰ ਕੀ ਹੋਇਆ? ਪੂਰੀ ਸੈੱਟ ਆ। ਇਹ ਕੁਛ ਨਹੀਂ ਦਿੱਤਾ ਇਹਨੂੰ, ਬਦਾਮ ਨੂੰ ਦੇਣੀ ਆ ਜੀ। ਓਕੇ ਆ ਜੀ ਰਿਪੋਰਟਾਂ।